ਦੋਸਤੋ, ਅੱਜ ਅਸੀਂ ਤੁਹਾਨੂੰ ਪੁਰਾਣੀਆਂ ਹਿੰਦੀ ਫਿਲਮਾਂ ਦੇ ਖਲਨਾਇਕ ਕਮਲ ਕਪੂਰ ਬਾਰੇ ਦੱਸਾਂਗੇ। ਉਸ ਦੀ ਮੌਤ ਬੜੀ ਭਿਆਨਕ ਹੋਈ ਸੀ। ਕਮਲ ਕਪੂਰ ਹੀਰੋ ਬਣਨਾ ਚਾਹੁੰਦਾ ਸੀ, ਪਰ ਕਿਸਮਤ ਨੇ ਉਸ ਨੂੰ ਵਿਲਨ ਬਣਾ ਦਿੱਤਾ। ਬਾਈ ਜਨਵਰੀ ਉੱਨੀ ਸੌ ਵੀਹ ਨੂੰ ਪਸ਼ਾਵਰ ਵਿੱਚ ਕਮਲ ਕਪੂਰ ਦਾ ਜਨਮ ਹੋਇਆ ਸੀ। ਜਵਾਨ ਹੁੰਦੇ ਹੀ ਉਹ ਬੰਬੇ ਆ ਗਏ ਸਨ। ਉੱਨੀ ਸੌ ਛਿਆਲੀ ਵਿੱਚ ਕਮਲ ਨੂੰ ਬਤੌਰ ਹੀਰੋ ਪਹਿਲੀ ਫਿਲਮ ਮਿਲੀ ਦੂਰ ਚਲੇ, ਪਰ ਫਿਲਮ ਫਲਾਪ ਹੋ ਗਈ। ਇੱਕੀ ਫਿਲਮਾਂ ਵਿੱਚ ਹੀਰੋ ਬਣੇ ਕਮਲ ਦੀਆਂ ਜ਼ਿਆਦਾ ਫਿਲਮਾਂ ਫਲਾਪ ਹੋਈਆਂ। ਉੱਨੀ ਸੌ ਅਠਵੰਜਾ ਵਿੱਚ ਫਿਲਮ ਆਖਰੀ ਦਾਅ ਵਿੱਚ ਉਹਨਾਂ ਨੂੰ ਵਿਲਨ ਦਾ ਰੋਲ ਮਿਲਿਆ ਤੇ ਉਹਨਾਂ ਦੀ ਕਿਸਮਤ ਚਮਕ ਗਈ। ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ ਵਿੱਚ ਉਸ ਨੇ ਵਿਲਨ ਦਾ ਰੋਲ ਨਿਭਾਇਆ। ਕਮਲ ਦਾ ਵਿਆਹ ਉੱਨੀ ਸੌ ਪੰਤਾਲੀ ਵਿੱਚ ਹੋਇਆ। ਉਸ ਨੂੰ ਅੰਤ ਵਿੱਚ ਕਈ ਗੰਭੀਰ ਬਿਮਾਰੀਆਂ ਲੱਗ ਗਈਆਂ ਸਨ। ਕਈ ਸਾਲ ਉਹ ਬੈੱਡ ਉੱਤੇ ਹੀ ਰਿਹਾ। ਦੋ ਅਗਸਤ ਦੋ ਹਜ਼ਾਰ ਦਸ ਨੂੰ ਕਮਲ ਦੀ ਕਹਿੰਦੇ ਵੀ ਮੌਤ ਹੋਈ। ਕਹਿੰਦੇ ਹਨ ਵੀ ਉਹ ਪੂਰੇ ਦਸ ਸਾਲ ਬੈੱਡ ਉੱਤੇ ਹੀ ਰਹੇ। ਸੋ ਦੋਸਤੋ, ਇਹੋ ਜਿਹੀ ਜਾਣਕਾਰੀ ਲਈ ਸਾਡਾ ਚੈਨਲ ਹੁਣੇ